ਸਤਿ ਸ਼੍ਰੀ ਅਕਾਲ ਜੀ। Punjab jobs alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਹਾਜ਼ਰ ਹੋਏ ਹਾਂ ਪੰਜਾਬ ਦੇ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਆਈਆਂ NTT teachers, primary teachers, English, maths, Hindi, Punjabi, computer, history, physical education, clerk, peon, sweeper, gatekeeper, helper ਦੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ, ਜਿਸ ਨੂੰ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ, ਜਿਨ੍ਹਾਂ ਬਾਰੇ ਸਾਰੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਸਾਡੀ ਇਸ ਵੀਡੀਓ ਵਿੱਚ ਅੱਗੇ ਮਿਲ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਉੱਪਰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ, ਤਾਂ ਜੋ ਤੁਹਾਨੂੰ ਪੰਜਾਬ ਵਿੱਚ ਆਉਣ ਵਾਲੀਆਂ ਅਸਾਮੀਆਂ ਬਾਰੇ ਸਮੇਂ ਸਿਰ ਅਪਡੇਟ ਮਿਲਦੀ ਰਹੇ। ਵਧਦੇ ਹਾਂ ਵੀਡੀਓ ਦੇ ਵੱਲ ਨੂੰ ਜੀ। ਇਹ ਜੋ ਅਸਾਮੀਆਂ ਹਨ, ਪੰਜਾਬ ਵਾਕਫ ਬੋਰਡ ਵੱਲੋਂ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਅਤੇ ਗਰੁੱਪ ਸੀ ਯਾਨੀ ਕਲਰਕ ਦੀਆਂ ਅਸਾਮੀਆਂ, ਗਰੁੱਪ-D ਦੀਆਂ ਵੱਖ-ਵੱਖ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਜੇ ਆਪਾਂ ਡਿਟੇਲ ਵਿੱਚ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ, ਇਸ ਵਿੱਚ ETT, primary teacher, TGT, English, science, computer teacher, history, psychology, Hindi, Punjabi, Urdu teacher, clerk, peon, sweeper, helper ਦੀਆਂ ਅਸਾਮੀਆਂ ਰਹਿਣ ਵਾਲੀਆਂ ਹਨ। ਜੇ ਡਿਟੇਲ ਵਿੱਚ ਗੱਲ ਕਰੀਏ ਤਾਂ ਤੁਸੀਂ ਪਹਿਲੀਆਂ ਅਸਾਮੀਆਂ ਦੇਖ ਸਕਦੇ ਹੋ, ਐਨਟੀਟੀ ਅਧਿਆਪਿਕਾ ਦੀਆਂ ਅਸਾਮੀਆਂ ਰਹਿਣ ਵਾਲੀਆਂ ਹਨ। ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ 50% ਅੰਕਾਂ ਦੇ ਨਾਲ ਪਲੱਸ 2 ਸਾਲ ਦਾ ਐਨਟੀਟੀ ਦਾ ਡਿਪਲੋਮਾ, ਈਟੀਟੀ ਕੀਤੀ ਹੈ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਅਗਲੀਆਂ ਜਿਹੜੀਆਂ ਪੋਸਟਾਂ ਹਨ, ਉਹ ਪ੍ਰਾਇਮਰੀ ਟੀਚਰ ਦੀਆਂ ਅਸਾਮੀਆਂ ਰਹਿਣ ਵਾਲੀਆਂ ਹਨ। ਟੋਟਲ ਪੋਸਟਾਂ ਇਸ ਵਿੱਚ 13 ਰਹਿਣ ਵਾਲੀਆਂ ਹਨ। ਜਿਹੜੇ ਕੈਂਡੀਡੇਟਸ ਨੇ ਈਟੀਟੀ ਕੀਤੀ ਹੈ ਪਲੱਸ ਪੀਐਸ ਟੈਟ ਕੁਆਲੀਫਾਈਡ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਜੋ ਅਗਲੀਆਂ ਪੋਸਟਾਂ ਹਨ, ਉਹ ਟੀਜੀਟੀ ਟੀਚਰਸ ਦੀਆਂ ਅਸਾਮੀਆਂ ਰਹਿਣ ਵਾਲੀਆਂ ਹਨ। ਸਬਜੈਕਟ ਇਸ ਵਿੱਚ ਤੁਸੀਂ ਦੇਖ ਸਕਦੇ ਹੋ, English, science, maths, Hindi, Punjabi, Urdu, social studies, ਇਹ ਟੀਜੀਟੀ ਅਧਿਆਪਿਕਾ ਦੀਆਂ ਪੋਸਟਾਂ ਹੋਣਗੀਆਂ। ਜਿਹੜੇ ਕੈਂਡੀਡੇਟਸ ਨੇ ਗ੍ਰੈਜੂਏਸ਼ਨ ਪਲੱਸ ਬੀਐਡ ਅਤੇ ਪੀਐਸ ਟੈਟ ਕੁਆਲੀਫਾਈਡ ਹੈ, ਤਾਂ ਉਹ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ।
ਅਗਲੀ ਜਿਹੜੀ ਪੋਸਟ ਹੋਵੇਗੀ, ਉਹ ਕੰਪਿਊਟਰ ਟੀਚਰ ਦੀ ਪੋਸਟ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟਸ ਨੇ BCA ਜਾਂ BSc IT ਜਾਂ ਕੰਪਿਊਟਰ ਸਾਇੰਸ ਦੀ ਕਰੀ ਹੋਵੇ ਜਾਂ MTech ਜਾਂ MSc computer science ਦੀ ਕਰੀ ਹੋਵੇ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀਆਂ ਪੋਸਟਾਂ ਹੋਣਗੀਆਂ, ਉਹ PGT history teachers ਦੀਆਂ ਪੋਸਟਾਂ ਹੋਣਗੀਆਂ। ਜਿਹੜੇ ਕੈਂਡੀਡੇਟਸ ਨੇ ਮਾਸਟਰ ਡਿਗਰੀ ਕੀਤੀ ਹੈ ਪਲੱਸ BEd ਕੀਤੀ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਅਗਲੀਆਂ ਪੋਸਟਾਂ ਜਿਹੜੀਆਂ ਹੋਣਗੀਆਂ, ਉਹ PGT psychology teachers ਦੀਆਂ ਪੋਸਟਾਂ ਹੋਣਗੀਆਂ। ਜਿਹੜੇ ਕੈਂਡੀਡੇਟਸ ਨੇ ਮਾਸਟਰ ਡਿਗਰੀ ਕੀਤੀ ਹੈ ਸਾਈਕੋਲੋਜੀ ਦੀ ਪਲੱਸ BEd ਕੀਤੀ ਹੈ, ਤਾਂ ਉਹ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀਆਂ ਪੋਸਟਾਂ ਹਨ, ਉਹ ਫਿਜ਼ੀਕਲ ਐਜੂਕੇਸ਼ਨ ਟੀਚਰ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ। ਜਿਹੜੇ ਕੈਂਡੀਡੇਟਸ ਨੇ BPEd ਕਰੀ ਹੈ ਪਲੱਸ PSTET qualified ਕੀਤਾ ਹੈ, ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਜੋ ਅਗਲੀਆਂ ਅਸਾਮੀਆਂ ਰਹਿਣ ਵਾਲੀਆਂ ਹਨ, ਉਹ ਕਲਰਕ ਦੀਆਂ ਅਸਾਮੀਆਂ ਰਹਿਣ ਵਾਲੀਆਂ ਹਨ। ਜਿਹੜੇ ਕੈਂਡੀਡੇਟਸ ਨੇ ਬੈਚਲਰ ਡਿਗਰੀ ਕਰੀ ਹੈ ਪਲੱਸ ਕੰਪਿਊਟਰ ਦਾ ਸਰਟੀਫਿਕੇਟ ਜਿਹੜਾ ਹੈ ਉਹ ਘੱਟ ਤੋਂ ਘੱਟ 80 ਘੰਟਿਆਂ ਵਾਲਾ ਹੈ, ਤਾਂ ਉਹ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਅਗਲੀਆਂ ਜਿਹੜੀਆਂ ਪੋਸਟਾਂ ਹੋਣਗੀਆਂ, ਉਹ ਪੀਓਨ ਦੀਆਂ ਪੋਸਟਾਂ ਹੋਣਗੀਆਂ। ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ ਕਰੀ ਹੈ ਕਿਸੇ ਵੀ ਸਟਰੀਮ ਦੇ ਵਿੱਚ, ਤਾਂ ਉਹ ਇਹਨਾਂ ਪੋਸਟਾਂ ਲਈ ਵੀ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀਆਂ ਪੋਸਟਾਂ ਹਨ, ਉਹ ਸਵੀਪਰ ਦੀਆਂ ਪੋਸਟਾਂ ਹੋਣਗੀਆਂ ਤੇ ਜਿਹੜੇ ਕੈਂਡੀਡੇਟਸ ਨੇ ਪਲੱਸ 2 ਕਲਾਸ ਪਾਸ ਕੀਤੀ ਹੈ, ਤਾਂ ਉਹ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀਆਂ ਪੋਸਟਾਂ ਹਨ, ਉਹ ਗੇਟ ਕੀਪਰ ਦੀਆਂ ਪੋਸਟਾਂ ਹੋਣਗੀਆਂ। ਜਿਹੜੇ ਕੈਂਡੀਡੇਟਸ ਨੇ 10ਵੀਂ ਕਲਾਸ ਪਾਸ ਕੀਤੀ ਹੈ, ਤਾਂ ਉਹ ਕੈਂਡੀਡੇਟਸ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਨੈਕਸਟ ਜਿਹੜੀ ਪੋਸਟ ਹੋਵੇਗੀ, ਉਹ ਹੈਲਪਰ ਦੀ ਪੋਸਟ ਹੋਵੇਗੀ। ਜਿਹੜੇ ਕੈਂਡੀਡੇਟਸ ਨੇ 10ਵੀਂ ਕਲਾਸ ਪਾਸ ਕੀਤੀ ਹੈ, ਤਾਂ ਉਹ ਕੈਂਡੀਡੇਟਸ ਵੀ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਇਹਨਾਂ ਪੋਸਟਾਂ ਦੇ ਜਿਹੜੇ ਫਾਰਮਸ ਨੇ, ਉਹ ਆਨਲਾਈਨ ਹੀ ਅਪਲਾਈ ਹੋਣਗੇ। ਨੈਕਸਟ ਆਪਾਂ ਗੱਲ ਕਰਦੇ ਹਾਂ ਏਜ ਲਿਮਿਟ ਬਾਰੇ, ਤਾਂ ਜਿਹੜੇ ਜਨਰਲ ਕੈਟਾਗਰੀ ਵਾਲੇ ਕੈਂਡੀਡੇਟਸ ਨੇ, ਉਹ 18 ਤੋਂ 37 ਸਾਲ ਤੱਕ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। SC ਅਤੇ BC category ਦੇ ਕੈਂਡੀਡੇਟਸ ਨੇ ਜਿਹੜੇ, ਉਹਨਾਂ ਲਈ 5 ਸਾਲ ਦੀ ਏਜ ਰਿਲੈਕਸੇਸ਼ਨ ਦਿੱਤੀ ਗਈ ਹੈ। ਯਾਨੀ ਕਿ SC ਅਤੇ BC category ਵਾਲੇ ਕੈਂਡੀਡੇਟਸ ਨੇ ਜਿਹੜੇ, ਉਹ 18 ਤੋਂ 42 ਸਾਲ ਤੱਕ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰ ਸਕਦੇ ਹਨ। ਨੈਕਸਟ ਆਪਾਂ ਗੱਲ ਕਰਦੇ ਹਾਂ ਸਿਲੈਕਸ਼ਨ ਕ੍ਰਾਈਟੇਰੀਆ ਬਾਰੇ, ਤਾਂ ਜਿਹੜੇ ਕੈਂਡੀਡੇਟਸ teaching ਪੋਸਟ ਅਤੇ ਕਲੈਰੀਕਲ ਪੋਸਟ ਲਈ ਅਪਲਾਈ ਕਰ ਰਹੇ ਹਨ, ਤਾਂ ਉਹਨਾਂ ਦਾ ਇੱਕ ਰਿਟਨ ਐਗਜ਼ਾਮ ਹੋਵੇਗਾ। ਸਿਲੇਬਸ ਤੁਸੀਂ ਚੈੱਕ ਕਰ ਸਕਦੇ ਹੋ, ਜਿਵੇਂ ਕਿ logical reasoning question, mental ability ਹੋ ਗਿਆ, ਇੰਗਲਿਸ਼ ਕੰਪਰੀਹੈਂਸ਼ਨ ਹੋ ਗਿਆ, ਕਰੰਟ ਅਫੇਅਰ ਹੋ ਗਿਆ, ਜਨਰਲ ਨੌਲੇਜ ਹੋ ਗਿਆ, geography, political, ਇਹ ਤੁਸੀਂ ਸਾਰਾ ਸਿਲੇਬਸ ਦੇਖ ਸਕਦੇ ਹੋ, ਜਿਸ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਅਸੀਂ ਆਪਣੇ ਟੈਲੀਗ੍ਰਾਮ ਚੈਨਲ ਤੇ ਪੋਸਟ ਕਰ ਦੇਵਾਂਗੇ, ਜਿਸ ਦਾ ਲਿੰਕ ਤੁਹਾਨੂੰ ਸਾਡੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਵੇਗਾ। ਜਿਹੜੇ ਕੈਂਡੀਡੇਟਸ ਗਰੁੱਪ-D ਯਾਨੀ ਕਿ ਹੈਲਪਰ, ਪਿਓਨ, ਸਵੀਪਰ ਜਾਂ ਗੇਟਕੀਪਰ ਦੀਆਂ ਪੋਸਟਾਂ ਲਈ ਅਪਲਾਈ ਕਰ ਰਹੇ ਹਨ, ਉਹਨਾਂ ਦੀ ਇੱਕ ਇੰਟਰਵਿਊ ਹੋਵੇਗੀ। ਨੈਕਸਟ ਆਪਾਂ ਗੱਲ ਕਰੀਏ ਕਿ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਜਿਹੜੀ ਹੈ ਉਹ ਲਾਸਟ ਡੇਟ ਕਦੋਂ ਦੀ ਹੈ, ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਲਾਸਟ ਡੇਟ 27 ਮਈ 2025 ਰਾਤ 12 ਵਜੇ ਤੱਕ ਰਹਿਣ ਵਾਲੀ ਹੈ। ਜਿਹੜੇ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਦੀ ਜਿਹੜੀ ਗਵਰਨਮੈਂਟ ਫੀਸ ਹੈ, ਜਿਵੇਂ ਕਿ teaching ਅਤੇ ਸਟਾਫ ਲਈ ਜਿਹੜੀ ਆ ਅਪਲਾਈ ਕਰਨ ਦੀ ਗਵਰਨਮੈਂਟ ਫੀਸ ਹੋਵੇਗੀ, ਉਹ 700 ਰੁਪਏ ਹੋਵੇਗੀ। ਇਸ ਤੋਂ ਇਲਾਵਾ ਜਿਹੜੇ candidates clerical post, sweeper, peon, gatekeeper ਜਾਂ ਹੈਲਪਰ ਦੀ ਪੋਸਟ ਲਈ ਅਪਲਾਈ ਕਰਨਗੇ, ਉਹਨਾਂ ਦੀ ਗਵਰਨਮੈਂਟ ਫੀਸ 500 ਰੁਪਏ ਹੋਵੇਗੀ। ਇਹ ਪੋਸਟਾਂ ਆਨਲਾਈਨ ਅਪਲਾਈ ਹੋਣਗੀਆਂ, ਜਿਸ ਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਇਸ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗਾ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਉਹਨਾਂ ਨੂੰ ਪੰਜਾਬ ਵਿੱਚ ਚੱਲ ਰਹੀਆਂ ਅਸਾਮੀਆਂ ਬਾਰੇ ਜਾਣਕਾਰੀ ਮਿਲ ਸਕੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਅਸਾਮੀਆਂ ਬਾਰੇ ਅਪਡੇਟਸ ਲੈ ਕੇ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।